ਇੱਕ ਨਿਹੰਗ ਨਾ ਸਾਡੇ ਜਿਹੜਾ ਪਰਚੀਆਂ ਕੱਟਦਾ ਸੀ, ਉਹਦੀ ਤਲਵਾਰ ਮਾਰ ਗਿਆ।
ਹਸਪੀਟਲ ਦੇ ਵਿੱਚ ਇੱਕ nihang singh ਦੇ ਵੱਲੋਂ ਇੱਕ ਡਾਕਟਰ ਦਾ ਗੁੱਟ ਵੱਢ ਦਿੱਤਾ ਗਿਆ। talwandi sabo ਦੀਆਂ ਤਸਵੀਰਾਂ ਨੇ। ਪਰਚੀ ਫੀਸ ਨਾ ਦੇਣ ਨੂੰ ਲੈ ਕੇ ਕੰਮ ਵੱਧ ਗਿਆ। nihang singh ਦੇ ਵੱਲੋਂ ਆਪਣੀ ਤਲਵਾਰ ਦੇ ਨਾਲ ਡਾਕਟਰ ਦੇ ਗੁੱਟ ਤੇ ਵਾਰ ਕੀਤਾ ਗਿਆ, ਜਿਸ ਤੋਂ ਬਾਅਦ ਡਾਕਟਰ ਜ਼ਖਮੀ ਹੋ ਗਿਆ, ਉਸ ਨੂੰ ਉੱਥੇ ਹੀ ਦਾਖਲ ਕਰਵਾਇਆ ਗਿਆ। ਤਾਂ ਗੁੱਸੇ ਦੇ ਵਿੱਚ ਆਏ ਡਾਕਟਰਾਂ ਦੇ ਵੱਲੋਂ OPD ਬੰਦ ਕੀਤੀ ਗਈ। ਦੱਸ ਦਈਏ ਕਿ nihang singh ਦੇ ਵੱਲੋਂ ਇੱਕ ਵਾਰ ਪਰਚੀ ਤੇ ਦਵਾਈ ਲਈ ਗਈ, ਫਿਰ ਦੂਜੇ ਡਾਕਟਰ ਦੇ ਕੋਲ ਚਲਾ ਗਿਆ। ਉਸਨੇ ਕਿਹਾ ਕਿ ਜਾਂ ਤਾਂ ਕੱਲ੍ਹ ਆ ਜਾਵੀਂ ਜਾਂ ਦੂਜੀ ਪਰਚੀ ਲੈ ਕੇ ਆਵੇ, ਕਿਉਂਕਿ ਇੱਕ ਪਰਚੀ ਤੇ ਇੱਕ ਹੀ ਡਾਕਟਰ ਦਵਾਈ ਦਿੰਦਾ ਏ। ਤਾਂ ਇਹ nihang singh ਔਰਤਾਂ ਵਾਲੀ ਲਾਈਨ ਦੇ ਵਿੱਚ ਖੜ੍ਹ ਕੇ ਉੱਚੀ ਉੱਚੀ ਬੁਰਾ ਭਲਾ ਬੋਲਣ ਲੱਗ ਪਿਆ। OPD ਦੇ ਵਿੱਚੋਂ ਇੱਕ ਡਾਕਟਰ ਆਇਆ ਜੋ ਕਿ ਇਸ ਨੂੰ ਸਮਝਾਉਣ ਲੱਗ ਪਿਆ। ਤਾਂ ਗੁੱਸੇ ਦੇ ਵਿੱਚ ਆਏ ਇਸ nihang singh ਕਾਲੂ ਸਿੰਘ ਨੇ ਉਸ ਡਾਕਟਰ ਤੇ ਹੀ ਤਲਵਾਰ ਦੇ ਨਾਲ ਵਾਰ ਕੀਤਾ ਔਰ ਉਸ ਦਾ ਗੁੱਟ ਵੱਢ ਦਿੱਤਾ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਔਰ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਪੜਤਾਲ ਕੀਤੀ ਜਾ ਰਹੀ ਹੈ। ਤਾਂ talwandi sabo ਦਾ ਇਹ ਹਸਪੀਟਲ ਹੈ ਜਿੱਥੇ OPD ਦੇ ਵਿੱਚ ਖੂਨ ਖਰਾਬਾ ਹੋਇਆ। nihang singh ਨੂੰ ਸਮਝਾਉਣ ਆਇਆ ਡਾਕਟਰ, ਜਿਸ ਤੇ ਵਾਰ ਕੀਤੇ ਗਏ ਕਾਲੂ ਸਿੰਘ ਦੇ ਵੱਲੋਂ, ਔਰ ਮੌਕੇ ਤੇ ਹੁਣ talwandi sabo ਦਾ ਪ੍ਰਸ਼ਾਸਨ ਪਹੁੰਚ ਗਿਆ ਔਰ ਡਾਕਟਰਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ OPD ਬੰਦ ਕੀਤੀ ਗਈ।
ਤੁਸੀਂ ਕਹੋਗੇ ਬੰਦ ਕਰਿਆ ਪਿਆ। ਇੱਕ ਨਿਹੰਗ ਨਾ ਸਾਡੇ ਜਿਹੜਾ ਪਰਚੀਆਂ ਕੱਟਦਾ ਸੀ, ਉਹਦੀ ਤਲਵਾਰ ਮਾਰ ਗਿਆ, ਹਨਾ। ਉਸ ਕਰਕੇ ਅਸੀਂ ਪਹਿਲਾਂ ਵੀ ਕਿਹਾ ਵੀ ਜਿਹੜਾ ਪਿੱਛੇ ਆ 1000 1500 ਡੇਲੀ ਬੰਦਾ ਦਵਾਈ ਲੈਣ ਆਉਂਦਾ ਨਾ, ਉਹ ਕੀ ਕਰਦੇ ਆ, ਇੱਥੇ ਕੋਈ ਕਿਸੇ ਨੂੰ ਕੋਈ ਦਵਾਈ ਵੇਚ ਗਿਆ, ਕੋਈ ਕਿਵੇਂ ਲੈ ਗਿਆ, ਇੱਥੇ ਨਿੱਤ ਲੜਾਈ ਹੁੰਦੀ ਹੈ ਇੱਥੇ ਤੇ ਚੋਰੀਆਂ ਬਹੁਤ ਹੁੰਦੀਆਂ ਨੇ। ਅਸੀਂ ਕਈ ਵਾਰੀ ਕਹਿ ਚੁੱਕੇ ਹਾਂ। ਤਾਂ ਅੱਜ ਜਦੋਂ ਇਹ ਘਟਨਾ ਹੋਈ ਹੈ ਤਾਂ ਅਸੀਂ ਸਾਰੇ ਬੁਲਾਏ ਆ, ਫਿਰ DSP ਬੁਲਾਏ ਆ ਤੇ SDM ਵੀ ਬੁਲਾਏ ਆ। ਤਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਸ ਗੱਲ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਸਿਕਿਉਰਿਟੀ ਦੇਵੇ। ਜੇ ਹੁਣ ਅਸੀਂ ਆਪ ਹੀ ਸੇਫ ਨਹੀਂ, ਅਸੀਂ ਤਾਂ ਆਪ ਹੀ ਹਨਾ। ਹਾਂ, ਇਹ ਬਸ ਤਾਂ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਅੱਜ ਤੰਗ ਕੀਤਾ ਹੈ, ਘੰਟਾ ਦੋ ਘੰਟੇ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਗੁਰਸੇਵਕ ਸਿੰਘ।
ਤੇ ਕਿੱਥੇ ਤੁਸੀਂ ਡਿਊਟੀ ਕਰਦੇ ਹੋ?
OPD 'ਚ ਸਰ।
ਤਲਵੰਡੀ ਹਸਪਤਾਲ?
ਹਾਂਜੀ ਹਾਂਜੀ।
ਕੀ ਮਾਮਲਾ ਹੋਇਆ ਅੱਜ ਅਚਾਨਕ ਹੀ ਇਹ ਕੰਮ ਹੋਇਆ, ਪਰਚੀ ਕੱਟ ਦਿੱਤੀ?
ਹਾਂਜੀ ਹਾਂਜੀ।
ਕੀ ਮਾਮਲਾ?
ਉਹ ਖਾਲਸਾ ਜੀ ਆਏ ਸੀਗੇ ਜੀ ਇੱਕ।
ਹਾਂ।
ਆਨਲਾਈਨ ਸਿਸਟਮ ਆ ਨਾ, ਪਰਚੀ ਇੱਕ ਵਾਰੀ ਦਵਾਈ ਲੈ ਲਈ ਡਾਕਟਰ ਤੋਂ ਉਹਨਾਂ ਨੇ, ਦੁਬਾਰੇ ਦੂਸਰੇ ਡਾਕਟਰ ਕੋਲੇ ਵਗ ਗਏ ਦਵਾਈ ਲੈਣ।
ਹਾਂ।
ਉਹ ਡਿਸਪੈਂਸਰੀ 'ਚ ਗਏ, ਉਹਨਾਂ ਨੇ ਵਾਪਸ ਕਰਤਾ ਵੀ ਇਹ ਪਰਚੀ 'ਤੇ ਦਵਾਈ ਇੱਕ ਵਾਰੀ ਮਿਲ ਗਈ ਵੀ ਦੁਬਾਰੇ ਨਹੀਂ ਮਿਲਦੀ, ਜਾਂ ਤਾਂ ਪਰਚੀ ਨਵੀਂ ਕਟਾ ਲਿਓ, ਨਹੀਂ ਕੱਲ੍ਹ ਨੂੰ ਲੈ ਜਾਓ ਦਵਾਈ ਤੁਸੀਂ। ਅਤੇ ਉਹ ਆ ਕੇ ਸਾਡੇ ਨਾਲ ਮਿਸਬਿਹੇਵ ਕਰਨ ਲੱਗ ਗਏ ਇੱਥੇ, ਕਹਿੰਦੇ ਤੁਸੀਂ ਪੈਸੇ ਲੈਂਦੇ ਹੋਗੇ, ਤੁਸੀਂ ਐਂ ਕਰਦੇ ਹੋਗੇ।
ਅੱਛਾ।
ਅਤੇ ਉਹ ਲੇਡੀਜ਼ ਵਾਲੀ ਲਾਈਨ 'ਚ ਖੜ੍ਹੇ ਸੀਗੇ ਅਤੇ ਉੱਧਰੋਂ ਗਾਲਾਂ ਕੱਢਣ ਲੱਗ ਗਏ ਜਾ ਕੇ।
ਅੱਛਾ ਜੀ।
ਮੈਨੂੰ ਕਹਿਣ ਲੱਗ ਗਏ ਤੂੰ ਬਾਹਰ ਨਿਕਲ, ਮੈਂ ਤੈਨੂੰ ਮਾਰੂੰਗਾ, ਮੈਂ ਐਂ ਕਰੂੰਗਾ। ਮੈਂ ਬਾਹਰ ਜਾ ਕੇ ਮੈਂ ਸਮਝਾਉਣ ਹੀ ਗਿਆ ਸੀ, ਬਾਪੂ ਤੂੰ ਜਾ, ਜਾਂ ਨਹੀਂ ਹੈਗੇ ਪੈਸੇ ਮੈਂ ਤੇਰੀ ਕੱਟ ਦਿੰਦਾ ਪਰਚੀ।
ਠੀਕ ਹੈ।
ਉਹਨੇ ਕਿਰਪਾਨ ਸਿੱਧੀ ਛੱਡਤੀ ਮੇਰੇ ਕੰਨੀ ਨੂੰ, ਮੈਂ ਹੱਥ ਕਰ ਲਿਆ ਜੀ ਮੂਹਰੇ।
ਅੱਛਾ ਜੀ।
ਹਾਂ, ਜਦੋਂ ਹੱਥ, ਹਾਂ ਸਰ।
ਹੱਥ ਜ਼ਖਮੀ ਹੋਇਆ? ਵੱਢਿਆ ਗਿਆ ਜਾਣੀ?
ਵੱਢਿਆ ਗਿਆ ਜੀ।
ਅੱਛਾ, ਤੇ ਉਹਨੇ ਗਵਾਣੇ ਚ ਸੀ?
ਨਹੀਂ, ਡੱਕੇ ਸੀਗੇ ਜੀ, ਉਹਨਾਂ ਨੂੰ ਕੁਛ ਦਿਖਦੇ ਨਹੀਂ ਸੀਗਾ।
ਤੇ ਉਹ ਆਪਣਾ ਕੀ ਨਾਂ ਸੀ ਉਹਨਾਂ ਦਾ?
ਕਾਲੂ ਸਿੰਘ ਹੈ ਜੀ।
ਕਾਲੂ ਸਿੰਘ। ਕਿਹੜੇ ਪਿੰਡੋਂ?
ਭਾਗੀ ਬੰਦ।
ਮੰਗ ਕੀ ਕਰਦੇ ਹੁਣ?
ਇਨਸਾਫ ਦਿੱਤਾ ਜਾਵੇ।